ਜੁਗ ਜੁਗ ਥਾਪ ਸਦਾ ਨਿਰਵੈਰ, ਜਨਮ ਮਰਨ ਨਹੀਂ ਧੰਦਾ ਧੈਰ।
ਜੁਗ ਜੁਗ ਥਾਪ ਸਦਾ ਨਿਰਵੈਰ, ਜੁਗ ਜੁਗ ਵਾਸਤੇ ਥਾਪਿਆ ਜਾਂਦਾ, ਟਿਕ ਜਾਂਦਾ ਜਦੋਂ ਜੋਤ ਪ੍ਰਗਟ ਹੋ ਜਾਂਦੀ ਹੈ, ਸਦਾ ਵਾਸਤੇ ਨਿਰਵੈਰ ਹੋ ਜਾਂਦਾ,
ਹੂੰ ਹੂੰ ਜਨਮ, ਠੀਕ ਹੈ ਜੀ।
ਨਿਰਵੈਰ।
ਜਨਮ ਮਰਨ ਨਹੀਂ ਧੰਦਾ ਧੈਰ।
ਜਨਮ ਮਰਨ ਧੰਦਾ ਪੈਰ ਧਾਇਆ ਫਿਰਨਾ ਮਾਇਆ ਜੇ ਉਹਦਾ ਕੰਮ ਨਹੀਂ।
ਠੀਕ ਹੈ ਜੀ। ਜੋ ਦੀਸੈ ਸੋ ਆਪੇ ਆਪ, ਆਪ ਉਪਾਏ ਆਪੇ ਘਟ ਥਾਪ।
ਜੋ ਦੀਸੈ ਸਭ ਆਪੇ ਆਪ, ਜੋ ਦੇਖਦਾ ਆਪਣਾ ਆਪਾ ਹੀ ਦੇਖਦਾ, ਜੋ ਦੇਖਦਾ ਸਾਰੇ ਚ ਆਪਣਾ ਆਪਾ ਹੀ ਉਹਦਾ।
ਹੂੰ ਅੱਛਾ ਜੀ।
ਆਪ ਉਪਾਏ ਆਪ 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 ਪੈਦਾ ਕੀਤੇ ਨੇ ਸਾਰੇ ਘਟ, ਆਪੇ ਉਹਨੂੰ ਵਿੱਚ ਹੈਗਾ।
ਹੂੰ ਅੱਛਾ ਹੂੰ
ਘਟ ਆਪੇ ਪੈਦਾ ਕੀਤੇ ਨੇ, ਆਪੇ ਜੋਤ ਨੇ ਪੈਦਾ ਕੀਤੇ ਨੇ, ਜੋਤ ਉਹਨੂੰ ਚਾਹੀਦੀ ਹੈ।
ਠੀਕ ਹੈ ਜੀ।
ਦੂਆ ਕੌਣ ਹੈ?
ਹੂੰ
ਦੂਆ ਤਾਂ ਕੋਈ ਹੈ ਹੀ ਨਹੀਂ।
ਠੀਕ ਹੈ ਜੀ। ਆਪ ਅਗੋਚਰ ਧੰਦੈ ਲੋਈ, ਜੋਗ ਜੁਗਤ ਜਗ ਜੀਵਨ ਸੋਈ।
ਆਪ ਅਗੋਚਰ ਹੈ, ਕਿਸੇ ਦੇ ਅਧੀਨ ਨਹੀਂ ਹੈ,
ਹੂੰ
ਇੰਡੀਪੈਂਡੈਂਟ ਹੈ।
ਹੂੰ
ਅੰਧੇ ਲੋਈ,
ਹੂੰ
ਅੰਧੇ 'ਚ ਜ਼ਰੂਰ ਲੱਗੀ ਹੋਈ ਹੈ,
ਠੀਕ ਹੈ ਜੀ।
ਅਗੋਚਰ ਹੈ, ਅਗੋਚਰ ਹੋਈ ਹੈ, ਹੁਕਮ ਚ ਹੈ,
ਹੂੰ ਅੱਛਾ ਜੀ।
ਹੁਕਮ ਚ ਹੈ, ਧੰਦੇ ਚ ਨਹੀਂ ਹੈ।
ਹੂੰ
ਹੁਕਮ ਵੀ ਉਹਦਾ ਤਾਂ ਨਹੀਂ ਹੈ।
ਹੂੰ
ਤੇ ਲੋਈ, ਇਹ ਧੰਦੇ ਲੋਈ ਹੈ ਤਾਂ ਹੁਕਮ ਦੇ ਵਿੱਚ ਹੈ, ਅਗੋਚਰ ਹੈ।
ਅੱਛਾ ਜੀ। ਲੋਈ ਕੀ ਹੁੰਦਾ ਜੀ? ਲੋਈ ਲੁਕਾਈ ਨੂੰ ਕਿਹਾ ਜਾਂਦਾ ਵੈਸੇ?
ਲੋਈ ਜੋਤ ਹੈ।
ਅੱਛਾ ਜੀ। ਜੋਗ ਜੁਗਤੀ ਜਗ ਜੀਵਨ ਸੋਈ।
ਜੋਗ ਜੁਗਤ ਜਗ ਜੀਵਨ ਸੋਈ, ਜੋਗ ਜੁਗਤੀ ਜਗ ਦਾ ਜੀਵਨ ਆਪੇ ਹੀ ਆ।
ਅੱਛਾ ਜੀ। ਕਰ ਆਚਾਰ ਸੱਚ ਸੁਖ ਹੋਈ, ਨਾਮ ਵਿਹੂਣਾ ਮੁਕਤ ਕਿਵ ਹੋਈ।
ਕਰ ਆਚਾਰ ਸੱਚ, ਸੱਚ ਸੁਖ ਹੋਈ, ਸੱਚ ਆਚਾਰ ਕਰ ਤਾਂ ਇਹਦੇ ਨੂੰ ਸੁਖੇ ਸੁਖ ਹੈ।
ਕਰ ਆਚਾਰ ਸੱਚ ਸੁਖ ਹੋਈ। ਹੁਕਮ ਬਿਹੂਣਾ ਮੁਕਤ ਕਿਵ ਹੋਈ? ਨਾਮ ਤੇ ਬਿਨਾਂ ਮੁਕਤੀ ਨਹੀਂ ਹੈ।
ਠੀਕ ਹੈ ਜੀ।